ਰਮਨ ਪੁੱਤ, ਚੱਲੀ ਤੂੰ ਕਾਲਜ? 2 ਮਿੰਟ ਰੁਕ ਜਾ, ਮੈਂ ਨਾ ਤੈਨੂੰ ਅੱਡੇ ਤੇ ਛੱਡ ਆਉਂਗਾ। ਆ ਮੈਨੂੰ ਪੱਠਿਆਂ ਦਾ ਟੋਕਰਾ ਪਾ ਲੈਣ ਦੇ।
ਨਹੀਂ ਡੈਡੀ ਜੀ, ਮੈਂ ਚਲੀ ਜਾਊਂਗੀ, ਤੁਸੀਂ ਕਰ ਲਓ ਆਪਣਾ ਕੰਮ।
ਲੈ ਰਮਨ ਪੁੱਤ, ਮੈਂ ਤਾਂ ਤੇਰੇ ਵਾਸਤੇ ਰੋਟੀ ਪਾ ਕੇ ਲਿਆਈ ਸੀ, ਰੋਟੀ ਤਾਂ ਖਾ ਲਾ।
ਨਹੀਂ ਮੰਮੀ, ਮੈਂ ਨਹੀਂ ਖਾਣੀ ਰੋਟੀ, ਮੈਨੂੰ ਭੁੱਖ ਨਹੀਂ।
ਉਹ ਖਾ ਲਾ ਪੁੱਤ ਰੋਟੀ, ਸਿਆਣੇ ਕਹਿੰਦੇ ਨਾ ਖਾਲੀ ਪੇਟ ਘਰੋਂ ਨਹੀਂ ਜਾਈਦਾ। ਜੇ ਢਿੱਡ ਭਰਿਆ ਹੋਊਗਾ ਨਾ ਤਾਂ ਹੀ ਧਿਆਨ ਨਾਲ ਪੜ੍ਹੇਂਗੀ ਤੂੰ, ਨਾਲੇ ਪੜ੍ਹ ਲੈ ਕੇ ਮੇਰੀ ਧੀ ਨੇ ਵੱਡੀ ਅਫਸਰ ਬਣਨਾ।
ਨਹੀਂ ਬਾਪੂ ਜੀ, ਮੇਰਾ ਸੱਚੀ ਦਿਲ ਨਹੀਂ ਕਰਦਾ। ਚਲੋ ਠੀਕ ਆ, ਮੈਂ ਚੱਲਦੀ ਹਾਂ, ਮੇਰੀ ਬੱਸ ਨਿਕਲ ਜਾਣੀ ਆ।
ਚੱਲ ਠੀਕ ਆ ਪੁੱਤ, ਸ਼ਾਮ ਨੂੰ ਨਾ ਜਲਦੀ ਘਰੇ ਆ ਜੀ, ਨਾਲੇ ਆਪਣਾ ਧਿਆਨ ਰੱਖੀ।
ਹਾਂਜੀ ਬਾਪੂ ਜੀ, ਤੁਸੀਂ ਵੀ ਆਪਣਾ ਧਿਆਨ ਰੱਖਿਓ।
ਰਮਨ ਦੇ ਬਾਪੂ, ਫਿਰ ਐਂ ਕਰੋ, ਆ ਰੋਟੀ ਤੁਸੀਂ ਖਾ ਲਓ, ਇਹ ਤਾਂ ਖਾ ਕੇ ਨਹੀਂ ਗਈ।
ਰੁਪਿੰਦਰ, ਤੂੰ ਆਪਣੀ ਰਮਨ ਦੀ ਪਰਖ ਕੀਤੀ ਕੁਝ?
ਪਰਖ? ਕਿਹੜੀ ਪਰਖ?
ਰਮਨ ਨਾ ਮੈਨੂੰ ਡਰੀ ਜੀ ਹੋਈ ਤੇ ਘਬਰਾਈ ਘਬਰਾਈ ਜੀ ਲੱਗਦੀ ਆ। ਕਿੰਨੇ ਦਿਨ ਹੋ ਗਏ ਮੈਨੂੰ ਉਹਦੇ ਮੂੰਹ ਵੱਲੀ ਵੇਖਦੇ ਨੂੰ। ਮੈਨੂੰ ਨਾ ਰਮਨ ਦੀ ਟੈਨਸ਼ਨ ਜੀ ਹੋ ਰਹੀ ਆ।
ਲੈ ਤੁਸੀਂ ਤਾਂ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਹੋ। ਤੁਹਾਨੂੰ ਪਤਾ ਨਾ ਉਹਦੀ ਪੜ੍ਹਾਈ ਕਿੰਨੀ ਔਖੀ ਆ, ਉੱਤੋਂ ਉਹਦੇ ਪੇਪਰ ਸਿਰ ਤੇ ਆ। ਪੜ੍ਹ ਪੜ੍ਹ ਕੇ ਨਾ ਜਵਾਕ ਦਾ ਵੈਸੇ ਹੀ ਦਿਮਾਗ ਖਰਾਬ ਹੋ ਜਾਂਦਾ। ਤੁਸੀਂ ਐਵੇਂ ਨਾ ਇਹਨਾਂ ਗੱਲਾਂ ਬਾਰੇ ਸੋਚੀ ਜਾਇਆ ਕਰੋ। ਚਲੋ ਹੁਣ ਰੋਟੀ ਖਾ ਲਓ ਤੇ ਮੈਂ ਅੰਦਰੋਂ ਸਫਾਈ ਕਰ ਲਾਂ। ਰਮਨ ਦੇ ਬਾਪੂ, ਆ ਵੇਖਿਓ ਭਲਾ ਕੀ ਆ, ਮੈਨੂੰ ਰਮਨ ਦੀਆਂ ਕਿਤਾਬਾਂ 'ਚੋਂ ਮਿਲਿਆ। ਮੈਨੂੰ ਐਨਕ ਨਹੀਂ ਮਿਲੀ ਤਾਂ ਕਰਕੇ ਮੈਂ ਪੜ੍ਹਿਆ ਨਹੀਂ। ਜੇ ਜ਼ਰੂਰੀ ਆ ਤਾਂ ਰੱਖ ਲਓ, ਨਹੀਂ ਤਾਂ ਫਿਰ ਮੈਂ ਚੁੱਲ੍ਹੇ 'ਚ ਡਾਹ ਦਿਆਂ।
ਡੈਡੀ, ਮੰਮੀ, ਮੈਂ ਤੁਹਾਡੇ ਤੋਂ ਬਹੁਤ ਦੂਰ ਜਾ ਰਹੀ ਹਾਂ, ਜਿੱਥੋਂ ਕੋਈ ਕਦੇ ਵਾਪਸ ਨਹੀਂ ਆ ਸਕਦਾ। ਮੇਰੇ ਕੋਲ ਕੋਈ ਹੋਰ ਹੱਲ ਹੀ ਨਹੀਂ ਸੀ। ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਮੈਂ ਕੀ ਕਰਾਂ, ਕਿਸੇ ਨੂੰ ਦੱਸਾਂ ਜਾਂ ਨਾ ਦੱਸਾਂ। ਮੇਰੇ 'ਚ ਹੁਣ ਹੋਰ ਬਰਦਾਸ਼ਤ ਕਰਨ ਦੀ ਹਿੰਮਤ ਨਹੀਂ ਬਚੀ, ਇਸ ਲਈ ਮਜਬੂਰੀ 'ਚ ਮੈਨੂੰ ਇਹ ਕਦਮ ਚੁੱਕਣਾ ਪੈ ਰਿਹਾ। ਹੋ ਸਕਿਆ ਤਾਂ ਮੈਨੂੰ ਮਾਫ਼ ਕਰ ਦਿਓ।
ਜੀ ਕੀ ਲਿਖਿਆ ਇਹਦੇ 'ਚ?
ਕੁਛ ਨਹੀਂ, ਇਹ ਨਾ ਆਪਣੀ ਰਮਨ ਦਾ ਕਾਲਜ ਦਾ ਕੋਈ ਜ਼ਰੂਰੀ ਫਾਰਮ ਆ, ਮੈਂ ਉਹਨੂੰ ਫੜਾ ਕੇ ਆਉਣਾ। ਹਜੇ ਤਾਂ ਉਹ ਰਾਹ 'ਚ ਹੀ ਜਾਂਦੀ ਹੋਣੀ। ਤੂੰ ਕਰ ਕੰਮ।
ਬਾਪੂ ਜੀ, ਤੁਸੀਂ?
ਹਾਂ ਪੁੱਤ, ਆ ਤੇਰਾ ਨਾ ਕੋਈ ਫਾਰਮ ਘਰੇ ਰਹਿ ਗਿਆ ਸੀ। ਜੇ ਤੇਰੀ ਬੇਬੇ ਨਾ ਦੇਖਦੀ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਆ ਲੈ।
ਹਰ ਸਮੱਸਿਆ ਦਾ ਨਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ, ਪਰ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਤੁਸੀਂ ਅੱਜ ਕੱਲ੍ਹ ਦੇ ਜਵਾਕ ਪਤਾ ਨਹੀਂ ਮਾਪਿਆਂ ਤੋਂ ਕਿਉਂ ਇੰਨੀਆਂ ਗੱਲਾਂ ਲੁਕੋ ਕੇ ਰੱਖਦੇ ਹੋ। ਤੂੰ ਐਡਾ ਵੱਡਾ ਕਦਮ ਚੁੱਕਣ ਲੱਗੀ ਸੀ, ਤੂੰ ਭੋਰਾ ਨਹੀਂ ਸੋਚਿਆ? ਕਿਉਂ ਆਪਣੀ ਜਾਨ ਦੇਣ ਲੱਗੀ ਸੀ?
ਬਾਪੂ ਜੀ, ਮੈਂ ਬਹੁਤ ਵਾਰੀ ਸੋਚਿਆ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ, ਪਰ ਮੇਰੇ ਤੋਂ ਹਿੰਮਤ ਹੀ ਨਹੀਂ ਹੋਈ। ਬਾਪੂ ਜੀ, ਪਿਛਲੇ 2 ਮਹੀਨਿਆਂ ਤੋਂ ਇੱਕ ਮੁੰਡਾ ਮੈਨੂੰ ਕਾਲਜ 'ਚ ਬਹੁਤ ਤੰਗ ਕਰਦਾ। ਉਹ ਮੈਨੂੰ ਕਹਿੰਦਾ ਕਿ ਜੇ ਤੂੰ ਮੇਰੇ ਨਾਲ ਗੱਲ ਨਾ ਕਰੀ ਤਾਂ ਮੈਂ ਤੈਨੂੰ ਬਦਨਾਮ ਕਰ ਦੂੰ। ਬਾਪੂ ਜੀ, ਮੈਨੂੰ ਬਹੁਤ ਡਰ ਲੱਗਦਾ ਸੀ, ਇਸੇ ਕਰਕੇ ਮੈਂ ਇਸੇ ਡਰ ਦੀ ਜ਼ਿੰਦਗੀ ਤੋਂ ਆਜ਼ਾਦ ਹੋਣਾ ਚਾਹੁੰਦੀ ਸੀ।
ਤੇ ਤੂੰ ਸਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਤੂੰ ਇੱਕ ਵਾਰੀ ਆਪਣੇ ਪਿਓ ਨਾਲ ਗੱਲ ਤਾਂ ਕਰਕੇ ਦੇਖਦੀ। ਤੂੰ ਆਪਣੀ ਜ਼ਿੰਦਗੀ ਦਾ ਐਡਾ ਵੱਡਾ ਫੈਸਲਾ ਖੁਦ ਹੀ ਲੈ ਲਿਆ। ਪੁੱਤ, ਮਾਪੇ ਇੰਨੇ ਵੀ ਪਾਗਲ ਨਹੀਂ ਹੁੰਦੇ ਕਿ ਕਿਸੇ ਦੀ ਗਲਤੀ ਤੇ ਆਪਣੇ ਬੱਚਿਆਂ ਨੂੰ ਦੋਸ਼ ਦੇਣ। ਪਰ ਤੈਨੂੰ ਤਾਂ ਇਹੀ ਲੱਗਾ ਹੋਣਾ ਨਾ ਵੀ ਪਤਾ ਨਹੀਂ ਮੇਰੇ ਘਰ ਦੇ ਮੈਨੂੰ ਸਮਝਣਗੇ ਕਿ ਨਹੀਂ। ਪੁੱਤ, ਅਸੀਂ ਤੇਰੇ ਮਾਂ ਪਿਓ ਵਾਂ, ਅਸੀਂ ਤੈਨੂੰ ਜਨਮ ਦਿੱਤਾ, ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ, ਤੇ ਤੂੰ ਘੱਟੋ ਘੱਟ ਆਪਣੇ ਮਾਂ ਪਿਓ ਨੂੰ ਤਾਂ ਦੱਸ ਸਕਦੀ ਆ। ਤੁਸੀਂ ਤਾਂ ਸਾਡੇ ਤੋਂ ਵੀ ਗੱਲਾਂ ਲੁਕੋ ਕੇ ਰੱਖਣ ਲੱਗ ਗਏ, ਤੇ ਤੁਸੀਂ ਬਿਨਾਂ ਸੋਚੇ ਸਮਝੇ ਐਡਾ ਵੱਡਾ ਕਦਮ ਚੁੱਕ ਲੈਂਦੇ। ਮਾਂ ਪਿਓ ਤਾਂ ਪਿੱਛੇ ਇਹੀ ਸੋਚ ਸੋਚ ਕੇ ਮਰਦਾ ਰਹਿੰਦਾ ਵੀ ਪਤਾ ਨਹੀਂ ਸਾਡੇ ਧੀ ਪੁੱਤ ਨੂੰ ਕਿਹੜਾ ਦੁੱਖ ਸੀ ਜਿਹੜਾ ਉਹ ਆਪਣੇ ਨਾਲ ਹੀ ਲੈ ਗਿਆ।
ਬਾਪੂ ਜੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਮੈਂ ਬਹੁਤ ਡਰ ਗਈ ਸੀ।
ਪੁੱਤ, ਡਰ ਨੂੰ ਨਾ ਆਪਣੇ ਆਪ ਤੇ ਕਦੇ ਹਾਵੀ ਨਾ ਹੋਣ ਦਿਓ, ਕਿਉਂਕਿ ਡਰਿਆ ਮਨ 100 ਘਟਨਾਵਾਂ ਨੂੰ ਜਨਮ ਦਿੰਦਾ, ਤੇ ਖੁਦਕੁਸ਼ੀ ਕਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਆਪਣੇ ਮਾਂ-ਬਾਪ ਨਾਲ ਸਮੱਸਿਆ, ਡਰ ਸਾਂਝੇ ਕਰਨਾ ਸਿੱਖੋ। ਪੁੱਤ, ਜਦੋਂ ਤੇਰੀ ਕੋਈ ਗਲਤੀ ਨਹੀਂ, ਫਿਰ ਤੂੰ ਕਿਉਂ ਡਰਦੀ ਆ? ਕਿਉਂ ਕਿਸੇ ਦੀ ਗਲਤੀ ਕਰਕੇ ਆਪਣੇ ਆਪ ਨੂੰ ਦੋਸ਼ ਦਿੰਨੀ ਆ, ਆਪਦੀ ਜਾਨ ਗਵਾਉਣੀ ਆ? ਪੁੱਤ, ਡਰਨਾ ਤਾਂ ਉਹਨੂੰ ਚਾਹੀਦਾ ਜਿਹਨੇ ਗਲਤੀ ਕੀਤੀ ਆ। ਪੁੱਤ, ਜ਼ਿੰਦਗੀ ਨਾ ਬਹੁਤ ਖੂਬਸੂਰਤ ਹੁੰਦੀ ਆ, ਕਿਸੇ ਦੀ ਗਲਤੀ ਕਰਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰੀਦੀ ਹੁੰਦੀ। ਜੇ ਤੂੰ ਸਾਨੂੰ ਨਹੀਂ ਗੱਲ ਦੱਸਣੀ, ਘੱਟੋ ਘੱਟ ਆਪਣੀਆਂ ਸਹੇਲੀਆਂ ਨੂੰ ਤਾਂ ਦੱਸ ਸਕਦੀ ਸੀ। ਬਦਨਾਮੀ ਦੇ ਡਰ ਤੋਂ ਜਾਨ ਦੇਣਾ ਨਾ ਕਾਇਰਤਾ ਹੁੰਦੀ ਆ।
ਬਾਪੂ, ਮੈਨੂੰ ਲੱਗਾ ਸੀ ਜੇ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਨਾ ਤਾਂ ਤੁਸੀਂ ਮੈਨੂੰ ਪੜ੍ਹਨੋਂ ਹਟਾ ਲੈਣਾ ਤੇ ਤੁਸੀਂ ਵੀ ਮੇਰੀ ਗਲਤੀ ਕੱਢਣੀ ਆ।
ਪੁੱਤ, ਜਦੋਂ ਮਾਂ ਪਿਓ ਨੂੰ ਪਤਾ ਹੁੰਦਾ ਨਾ ਵੀ ਸਾਡਾ ਧੀ ਪੁੱਤ ਸਹੀ ਆ, ਉਹ ਫਿਰ ਉਹਦਾ ਪੂਰਾ ਸਾਥ ਦਿੰਦੇ ਆ, ਉਹਦੀ ਗਲਤੀ ਨਹੀਂ ਕੱਢਦੇ। ਮਾਂ ਬਾਪ ਆਪਣੇ ਬੱਚੇ ਦੇ ਪਹਿਲੇ ਦੋਸਤ ਹੁੰਦੇ ਆ।
ਬਾਪੂ ਜੀ, ਮੈਨੂੰ ਮਾਫ ਕਰ ਦਿਓ। ਡਰ ਮੇਰੇ ਤੇ ਇੰਨਾ ਹਾਵੀ ਹੋ ਗਿਆ ਸੀ, ਮੈਂ ਹੋਰ ਕੁਝ ਸੋਚ ਹੀ ਨਹੀਂ ਸਕੀ। ਨਾ ਮੇਰਾ ਪੜ੍ਹਾਈ 'ਚ ਮਨ ਲੱਗਦਾ ਸੀ, ਨਾ ਮੈਂ ਤੁਹਾਡੇ ਬਾਰੇ ਸੋਚਿਆ। ਉਸ ਬੰਦੇ ਨੇ ਇਹ ਕਦਮ ਚੁੱਕਣ ਲਈ ਮੈਨੂੰ ਮਜਬੂਰ ਕਰਤਾ।
ਪੁੱਤ, ਜ਼ਰੂਰੀ ਨਹੀਂ ਹੁੰਦਾ ਕਿ ਖੁਦਕੁਸ਼ੀ ਕਰਨ ਵਾਲਿਆਂ ਦੀ ਸਮੱਸਿਆ ਇੱਕੋ ਹੋਵੇ।
ਖ਼ੁਦਕੁਸ਼ੀ ਤਾਂ ਉਹ ਇਨਸਾਨ ਕਰਦਾ ਜਿਹਨੂੰ ਡਰ ਹੁੰਦਾ, ਜਿਹਨੂੰ ਕੋਈ ਦੁੱਖ ਹੁੰਦਾ। ਗਲਤ ਇਨਸਾਨ ਤਾਂ ਕਦੇ ਨਹੀਂ ਮਰਦਾ। ਮਰਦੇ ਤਾਂ ਤੇਰੇ ਵਰਗੇ ਆ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਹੁੰਦੀ, ਜਿਹੜੇ ਕਿਸੇ ਦੇ ਦਬਾਅ ਜਾਂ ਡਰ ਵਿੱਚ ਆ ਕੇ ਮਰ ਜਾਂਦੇ ਆ। ਆਏ ਦਿਨ ਪਤਾ ਨਹੀਂ ਕਿੰਨੇ ਕੁ ਵਿਆਹੇ ਮੁੰਡੇ ਖ਼ੁਦਕੁਸ਼ੀ ਕਰ ਰਹੇ ਆ। ਪਤਾ ਕਿਉਂ? ਕਿਉਂਕਿ ਕੁੜੀ ਬਾਹਰ ਜਾ ਕੇ ਉਹਨੂੰ ਧੋਖਾ ਦੇ ਦਿੰਦੀ ਆ। ਮੁੰਡਾ ਤਾਂ ਵਿਚਾਰਾ ਇਹੀ ਸੋਚਦਾ ਨਾ ਕਿ ਮੇਰਾ ਤਾਂ ਘਰ ਪੱਟਿਆ ਗਿਆ, ਸਮਾਜ ਵਿੱਚ ਮੇਰੀ ਬੇਇੱਜ਼ਤੀ ਹੋਊ। ਇਹਦੇ ਵਿੱਚ ਮੁੰਡੇ ਦਾ ਕੋਈ ਕਸੂਰ ਨਹੀਂ ਹੁੰਦਾ, ਸਾਰਾ ਕਸੂਰ ਤਾਂ ਕੁੜੀ ਦਾ ਹੁੰਦਾ, ਜਿਹੜੀ ਮੁੰਡੇ ਦੇ ਵਿਸ਼ਵਾਸ ਤੇ ਆਸਾਂ ਤੇ ਮਿੰਟਾਂ ਵਿੱਚ ਪਾਣੀ ਫੇਰ ਜਾਂਦੀ ਆ। ਮੁੰਡਾ ਤਾਂ ਵਿਚਾਰਾ 20-25 ਲੱਖ ਰੁਪਈਆ ਲਾ ਕੇ ਕੁੜੀ ਨੂੰ ਬਾਹਰ ਭੇਜ ਦਿੰਦਾ ਉਹਦੀ ਜ਼ਿੰਦਗੀ ਬਣਾਉਣ ਲਈ, ਜਿਹਦੇ 'ਚ ਗਲਤੀ ਕੁੜੀ ਦੀ ਹੁੰਦੀ ਆ ਤੇ ਭੁਗਤਣੀ ਮੁੰਡੇ ਨੂੰ ਪੈਂਦੀ ਆ ਆਪਣੀ ਜਾਨ ਦੇ ਕੇ। ਤੇ ਉਸੇ ਤਰ੍ਹਾਂ ਹੀ ਤੂੰ ਆ, ਗਲਤੀ ਉਹਦੀ ਆ ਤੇ ਭੁਗਤਣੀ ਤੈਨੂੰ ਪੈ ਰਹੀ ਆ।
ਬਾਪੂ ਜੀ, ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਸਮਝ ਆ ਗਈਆਂ। ਹੁਣ ਮੈਂ ਆਪਣੇ ਡਰ ਨੂੰ ਢਾਲ ਬਣਾ ਕੇ ਉਸ ਮੁੰਡੇ ਨੂੰ ਮੂੰਹ ਤੋੜ ਜਵਾਬ ਦਊਂਗੀ ਤੇ ਉਹਨੂੰ ਸਜ਼ਾ ਵੀ ਦਿਵਾਉਂਗੀ।
ਪੁੱਤ, ਸਮੱਸਿਆ ਦਾ ਹੱਲ ਕੱਢਣਾ ਸਿੱਖੋ, ਆਪਣੇ ਆਪ ਨੂੰ ਕਦੇ ਕਮਜ਼ੋਰ ਨਾ ਸਮਝੋ। ਜੇ ਤੁਸੀਂ ਮਾਪਿਆਂ ਨੂੰ ਸਾਰੀ ਗੱਲ ਦੱਸੋਗੇ, ਖੁੱਲ੍ਹ ਕੇ ਉਹਨਾਂ ਨਾਲ ਗੱਲ ਕਰੋਗੇ, ਤਾਂ ਹੀ ਤੁਹਾਨੂੰ ਮਾਪੇ ਸਮਝਣਗੇ। ਵੈਸੇ ਵੀ ਕੁੜੀਆਂ ਨੂੰ ਦਲੇਰ ਤੇ ਹਿੰਮਤੀ ਹੋਣਾ ਚਾਹੀਦਾ ਵਾ। ਡਰ ਡਰ ਕੇ ਜਿਉਣ ਨਾਲੋਂ ਤਾਂ ਚੰਗਾ ਆਪਣੇ ਆਪ ਨੂੰ ਸਖਤ ਬਣਾ ਕੇ ਰੱਖੋ ਤੇ ਹਰ ਸਮੱਸਿਆ ਨਾਲ ਲੜਨ ਲਈ ਤਿਆਰ ਰਹੋ।
ਹਾਂਜੀ ਬਾਪੂ ਜੀ।
ਇਹ ਗੱਲ ਮੈਂ ਸਿਰਫ ਰਮਨ ਲਈ ਨਹੀਂ ਆਖੀ, ਉਹਨਾਂ ਸਾਰੇ ਲੋਕਾਂ ਲਈ ਆਖੀ ਆ ਜਿਹੜੇ ਕਿਸੇ ਦੀ ਗਲਤੀ ਕਰਕੇ ਆਪਣੇ ਆਪ ਨੂੰ ਦੋਸ਼ ਦੇਣ ਲੱਗ ਜਾਂਦੇ ਆ। ਸਮੱਸਿਆ ਦਾ ਹੱਲ ਤਾਂ ਕੋਈ ਨਾ ਕੋਈ ਜ਼ਰੂਰ ਨਿਕਲ ਆਉਂਦਾ, ਪਰ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਤੇ ਇੱਕ ਗੱਲ ਹੋਰ ਜ਼ਰੂਰੀ ਬੱਚਿਆਂ ਲਈ, ਖਾਸ ਕਰਕੇ ਕੁੜੀਆਂ ਲਈ, ਜਦੋਂ ਕੋਈ ਵੀ ਇੱਦਾਂ ਦੀ ਗੱਲ ਹੁੰਦੀ ਹੈ ਨਾ, ਤੇ ਆਪਣੇ ਮਾਪਿਆਂ ਨੂੰ ਇਹ ਗੱਲ ਜ਼ਰੂਰ ਦੱਸਿਆ ਕਰੋ। ਚੱਲ ਪੁੱਤ, ਘਰੇ ਚੱਲੀਏ। ਚੱਲ ਮੇਰੀ ਧੀ।